ਅੱਛਾ। ਸਰਕਾਰਾਂ ਰੋਜ਼ ਕਹਿੰਦੀਆਂ ਨੇ ਕਿ ਯੁੱਧ ਨਸ਼ਿਆਂ ਵਿਰੁੱਧ, ਅਸੀਂ ਨਸ਼ਾ ਖਤਮ ਕਰਤਾ, 31 ਮਈ ਤੱਕ ਡੈਡਲਾਈਨ ਆ, ਅਸੀਂ ਸਾਰਾ ਖਤਮ ਕਰਤਾ, ਇੰਨੇ ਤਸਕਰ ਫੜ ਲਏ, ਇੰਨਿਆਂ ਨੂੰ ਸਜ਼ਾਵਾਂ ਕਰਤੀਆਂ। ਆਹ ਦੇਖੋ, ਆਹ ਨੌਜਵਾਨ ਮੁੰਡਾ ਪਿਆ, ਇਹ ਵਿਚਾਰਾ ਬਠਿੰਡਾ ਫੌਜੀ ਨੌਜਵਾਨ ਆ, ਨੈਸ਼ਨਲ ਪੱਧਰ ਦਾ ਬਾਕਸਰ ਰਿਹਾ। ਆਹ ਦੋਨੇ ਲੱਤਾਂ ਖਤਮ ਕਰਤੀਆਂ। ਆਹ ਦੇਖ ਲਓ, ਹਾਲਾਤ ਦੇਖ ਲਓ। ਇਸ ਬੰਦੇ ਦਾ ਕਸੂਰ ਸਿਰਫ ਤੇ ਸਿਰਫ ਇੰਨਾ ਹੈ ਕਿ ਇਹ ਬੰਦਾ ਨਸ਼ਿਆਂ ਦੇ ਖਿਲਾਫ ਬੋਲਦਾ ਸੀ, ਇਹਦੇ ਪਿੰਡ ਦੇ ਜਿਹੜੇ ਨਸ਼ੇ ਦੇ ਸਮਗਲਰਾਂ ਨੂੰ ਰੋਕਦਾ ਸੀ, ਟੋਕਦਾ ਸੀ। ਇਹਦੇ ਪਹਿਲਾਂ ਵੀ ਕਈ ਵਾਰੀ ਇਹਦੇ ਗਲ ਪੈਣ ਦੀ ਕੋਸ਼ਿਸ਼ ਕੀਤੀ, ਪਰ ਅੱਜ ਤੜਕੇ ਦੀ ਘਟਨਾ, ਕੱਲ੍ਹ ਦੀ ਘਟਨਾ, ਕੱਲ੍ਹ ਆ ਕੇ ਪਿੰਡ ਦੇ ਵਿੱਚ ਸ਼ਰੇਆਮ ਗੰਡਾਸੇ ਲੈ ਕੇ, ਕੁਹਾੜੀਆਂ ਲੈ ਕੇ ਇਹਦੇ ਘਰ ਕੋਲੇ ਆ ਕੇ ਤੇ ਇਹਦਾ ਆਹ ਹਾਲ ਕਰਕੇ ਗਏ। ਤੇ ਇਹ ਸਰਕਾਰ ਕਹਿੰਦੀ ਅਸੀਂ ਆਹ ਕਰਤਾ, ਅਸੀਂ ਆਹ ਕਰਤਾ, ਇਹ ਇਕੱਲੇ ਡਰਾਮੇ ਨੇ, ਇਕੱਲੇ ਲੋਕ ਦਿਖਾਵੇ ਨੇ। ਪਰ ਹਾਲਾਤ ਪੰਜਾਬ ਦੇ ਦਿਨੋਂ ਦਿਨ ਬਦ ਤੋਂ ਬਦਤਰ ਹੁੰਦੇ ਤੁਰੇ ਜਾਂਦੇ ਆ। ਸੋ ਅਗਲੀ ਗੱਲ ਜਿਹੜੀ ਮੈਂ ਕਹਿਣੀ ਚਾਹੁੰਦਾ, ਲੱਖ ਦੀ ਲਾਹਨਤ ਆ ਉਹਨਾਂ ਲੋਕਾਂ ਤੇ, ਜਿਨ੍ਹਾਂ ਲੋਕਾਂ ਦੀ ਖਾਤਰ, ਜਿਨ੍ਹਾਂ ਦੇ ਲੋਕਾਂ ਦੇ ਜਵਾਕਾਂ ਦੀ ਖਾਤਰ ਇਹ ਬੰਦਾ ਲੜ ਰਿਹਾ ਸੀ। ਇਹਦਾ ਕੋਈ ਰੌਲਾ ਨਹੀਂ ਸੀ, ਇਹਦਾ ਉਹਨਾਂ ਨਾਲ ਕੋਈ ਵੱਟ ਦਾ ਰੌਲਾ ਨਹੀਂ ਸੀ, ਕੋਈ ਹੋਰ ਘਰ ਦਾ ਮਸਲਾ ਨਹੀਂ ਸੀ। ਸਿਰਫ ਤੇ ਸਿਰਫ ਇਹ ਬੰਦਾ ਲੜ ਰਿਹਾ ਸੀ ਵੀ ਯਾਰ ਲੋਕਾਂ ਦੇ ਜਵਾਕ ਛੋਟੇ ਛੋਟੇ 15-15 ਸਾਲ ਦੇ ਨਸ਼ੇ ਨਾਲ ਗਲ ਰਹੇ ਨੇ, ਮਰ ਰਹੇ ਨੇ ਟੀਕੇ ਲਾ ਕੇ। ਉਹਨਾਂ ਨੂੰ ਬਚਾਉਣ ਖਾਤਰ ਇਹ ਬੰਦਾ ਅੱਗੇ ਹੋ ਕੇ ਲੜਿਆ ਤੇ ਪਿੰਡ ਦੇ ਉਹ ਲਾਹਨਤੀ ਲੋਕ ਜਦੋਂ ਇਹਦੇ ਸੱਟਾਂ ਮਾਰ ਰਹੇ ਸੀ ਨਾ, 10 ਮਿੰਟ, 10 ਮਿੰਟ ਕੁੱਟੀ ਗਿਆ, 10 ਮਿੰਟ ਲੱਤਾਂ ਕੁੱਟੀ ਗਿਆ, ਕੁਹਾੜੀਆਂ ਨਾਲ ਲੱਤਾਂ ਵੱਢੀ ਗਏ ਆ ਤੇ ਉਹ ਲੋਕ ਖੜ ਕੇ ਤਮਾਸ਼ਾ ਦੇਖਦੇ ਰਹੇ ਸੀ। ਐਡੇ ਯਾਰ ਬੁਜ਼ਦਿਲ ਹੋ ਗਏ ਅਸੀਂ। ਅਸੀਂ ਤਾਂ ਕਿਸੇ ਹੋਰ ਦੀ ਲੜਾਈ ਵੀ ਮੁੱਲ ਲੈ ਲੈਂਦੇ ਸੀਗੇ। ਅਸੀਂ ਸੱਤ ਬਗਾਨਿਆਂ ਦੀ ਖਾਤਰ ਵੀ ਅਸੀਂ ਖੜ ਕੇ ਅੜ ਜਾਂਦੇ ਸੀਗੇ, ਉਹਨਾਂ ਦੀ ਖਾਤਰ ਵੀ ਅੱਗੇ ਅਸੀਂ ਆਪਦੀਆਂ ਹਿੱਕਾਂ ਡਾਹ ਦਿੰਦੇ ਸੀਗੇ। ਤੇ ਅੱਜ ਯਾਰ ਸਾਡੇ ਲਈ ਕੋਈ ਲੜਨ ਵਾਲਾ ਬੰਦਾ ਹੈ ਤੇ ਉਹਤੇ ਬਿਪਤਾ ਪੈਂਦੀ ਹੈ ਤੇ ਅਸੀਂ ਪਿੱਠ ਦਿਖਾ ਕੇ ਭੱਜਦੇ ਹਾਂ। ਪੰਜਾਬੀਓ, ਜੇ ਐਂ ਡਰ ਕੇ ਘਰਾਂ 'ਚ ਵੜਨ ਲੱਗ ਗਏ ਤਾਂ ਤੁਹਾਡੇ ਜਵਾਕ ਜਿਉਂਦੇ ਨਹੀਂ ਰਹਿਣੇ। ਆ ਤੁਸੀਂ ਕਹਿੰਦੇ ਨਸ਼ਾ ਮੁੱਕ ਗਿਆ, ਮੈਂ ਹੁਣੀ ਇੱਥੇ ਖੜਾ ਸੀ ਤਾਂ ਮਾਤਾ ਨੂੰ ਪੁੱਛੋ ਇਹਨਾਂ ਦੇ ਪਿੰਡ ਦੇ ਹਾਲਾਤ ਕੀ ਹੈ। ਬੇਬੇ ਦੱਸ।
ਸਾਡੇ ਘਰਾਂ 'ਚ ਬਾਹਰ ਅੜੇ ਹੁੰਦੇ ਆ ਜੀ, ਨਿੱਕੇ ਨਿੱਕੇ ਜਵਾਕ ਝੂਲਦੇ ਤੁਰੇ ਜਾਂਦੇ ਆ ਜੀ। ਇੰਨਾ ਨਸ਼ਾ ਵਧਿਆ ਹੋਇਆ ਜੀ। ਮੇਰਾ ਵੀਰਾ ਹਟਾਉਂਦਾ ਸੀਗਾ ਇਹਨੂੰ, ਆਹ ਵਿਚਾਰੇ ਨੇ ਲੱਤਾਂ ਤੋੜ ਕੇ ਬਾਹਰ ਆਈ। ਉਹਨਾਂ ਨੂੰ ਵੀ ਪੂਰਾ ਉਹ ਮਿਲਣਾ ਚਾਹੀਦਾ ਹੈ, ਉਹਨਾਂ ਨੂੰ ਵਿਚਾਰਿਆਂ ਨੂੰ, ਉਹਨਾਂ ਨੂੰ ਪੂਰਾ ਉਹ ਕਰੋ ਜੀ, ਕੁੱਟਮਾਰ ਕਰੋ, ਕੁਛ ਕਰੋ ਜੀ, ਕੁਛ।
ਅਸੀਂ ਹੁਣ ਇਹ ਭੈਣ ਨੂੰ ਸਿਖਾਇਆ ਸੀ,
ਅਸੀਂ ਜਦੋਂ ਜਾਂਦੇ ਆ ਜੀ ਆਪਦੇ ਪਿੰਡ, ਨਿੱਕੇ ਨਿੱਕੇ ਬੱਚੇ।
ਇਹ ਦੱਸ ਰਹੀ ਆ ਵੀ 15-15 ਸਾਲ ਦੇ ਜਵਾਕ ਗੋਲੀਆਂ ਖਾ ਕੇ, ਕੈਪਸੂਲ ਖਾ ਕੇ, ਚਿੱਟੇ ਦੇ ਟੀਕੇ ਲਾ ਕੇ ਕਿਵੇਂ ਝੂਲਦੇ ਫਿਰਦੇ ਆ। ਤੇ ਜੇ ਯਾਰ ਇਹ ਬੰਦਾ ਅੱਗੇ ਆਇਆ, ਅੱਗੇ ਲੱਗਿਆ, ਇਹਨਾਂ ਨੇ ਕਮੇਟੀ ਬਣਾਈ, ਇਹਨੇ ਆਵਾਜ਼ ਬੁਲੰਦ ਕੀਤੀ, ਇਹਦੀਆਂ ਲੱਤਾਂ ਤੋਂ ਜਮਾ ਖਤਮ ਕਰਤੀਆਂ ਯਾਰ, ਵੱਢ ਕੇ ਕੁਹਾੜੀਆਂ ਨਾਲ ਕਰੀਹ ਕਰਕੇ ਦੋਨੇ ਲੱਤਾਂ ਯਾਰ। ਕਿੱਥੇ ਆ, ਕਿਹੜੇ ਲਾਅ ਐਂਡ ਆਰਡਰ ਦੀ ਗੱਲ ਕਰਦੇ ਆ? ਕਿਹੜੀ ਇਹ ਯੁੱਧ ਨਸ਼ਿਆਂ ਵਿਰੁੱਧ ਛੇੜਿਆ ਹੋਇਆ? ਐਵੇਂ ਉਹਦੇ ਕੋਲੇ ਢਾਹ ਤੇ ਜਾ ਕੇ ਜੀਸੀਬੀ ਲਾ ਕੇ ਉਹਦੇ ਕੋਲੇ ਢਾਹ ਤੇ। ਲੈ ਭਾਈ ਬਖਤੌਰ ਦੀ ਗੱਲ ਆ ਇਹ, ਭਾਈ ਬਖਤੌਰ ਸ਼ਰੇਆਮ ਚਿੱਟਾ ਵਿਕਦਾ ਹੈ। ਕਿੰਨੇ ਕੁ ਵੇਚਦੇ ਹੋਣੇ ਐ ਦੱਸੋ?
ਇੱਕ ਤਾਂ ਗੁਰਦੁਆਰੇ ਕੋਲ ਕੋਠੀ ਹੈ ਜੀ, ਇੱਕ ਮਹਿਰਿਆਂ ਵਾਲੇ ਰਾਹ ਤੇ ਘਰ ਹੈ ਜੀ ਕਾਲੇ ਦਾ, ਇੱਕ ਜਿਹੜਾ ਉਹ ਪਿੰਡ 'ਚ ਹੈ ਜੀ ਮੂੰਗਰਾ, ਉਹਦਾ ਮੁੰਡਾ ਜਿਹੜਾ ਕੁਹਾੜੀਆਂ ਨਾਲ ਵੱਢ ਕੇ ਗਿਆ ਜੀ, ਉਹ ਸ਼ਰੇਆਮ
ਹਾਂ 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 ਹਾਂ। ਲੈ ਹੁਣ ਤਾਂ ਇਹ ਭੈਣ ਨੇ ਆਪਣੀ ਜ਼ਬਾਨੀ ਦੱਸਤਾ ਵੀ ਕਿਹੜੇ ਕਿਹੜੇ ਬੰਦੇ ਵੇਚਦੇ ਆ। ਢਾਓ ਨਾ ਘਰ ਜਾ ਕੇ, ਲਾਓ ਜੇਸੀਬੀ ਲੈ ਕੇ ਜਾਓ।
ਕਾਲਾ ਹੈ ਜੀ ਉਹ ਲੰਬਰਦਾਰ।
ਐਵੇਂ ਡਰਾਮਾ ਕਰਕੇ ਉਹਦਾ ਬਾਲਾ ਢਾਏ ਪਸ਼ੂਆਂ ਵਾਲਾ, ਉਹਦਾ ਕੋਈ ਕੌਲਾ ਢਾਏ ਤੇ ਅਸੀਂ ਨਸ਼ੇ ਰੋਕਤੇ ਜੀ, ਡੀਜੀਪੀ ਬਿਆਨ ਦੇ ਰਹੇ ਆ, ਅਸੀਂ ਇੰਨੇ ਤਸਕਰ ਫੜ ਲਏ ਜੀ, ਇੰਨੇ ਬੰਦੇ ਅੰਦਰ ਕਰਤੇ ਜੀ।
ਉੱਥੇ ਢਾਓ ਜੀ ਜਾ ਕੇ।
ਕਿਉਂ ਡਰਾਮੇ ਕਰ ਰਹੇ ਹੋ ਯਾਰ? ਰੋਜ਼ ਨਸ਼ੇ ਵਾਲਿਆਂ ਦੇ ਇੰਨੇ ਹੌਸਲੇ ਵੱਧ ਗਏ, ਸ਼ਰੇਆਮ ਵੇਚ। 13,000 ਪੰਜਾਬ ਦਾ ਪਿੰਡ ਹੈ, ਚਲੋ ਜਿਹੜੇ ਮਰਜ਼ੀ ਪਿੰਡ 'ਚ ਮੈਂ ਦਵਾਉਣਾ ਨਸ਼ਾ ਤੁਹਾਨੂੰ, ਜਿੰਨਾ ਮਰਜ਼ੀ ਲੈ ਲਓ। ਮੇਰੇ ਪਿੰਡ ਦੀ ਮੈਂ ਗੱਲ ਕਰਦਾ, ਸ਼ਰੇਆਮ ਮੇਰੇ ਪਿੰਡ 'ਚ ਵਿਕਦਾ, ਆਲੇ ਦੁਆਲੇ ਕਿੰਨੇ ਪਿੰਡ ਮੇਰੇ ਪਿੰਡ 'ਚੋਂ ਨਸ਼ਾ ਲੈ ਕੇ ਜਾਂਦੇ ਆ। ਪੰਜਾਬ ਦੇ ਲੋਕੋ, ਇਹ ਕਾਇਰਤਾ ਤੇ ਬੁਜ਼ਦਿਲੀ ਤੁਹਾਡੀਆਂ ਆਉਣ ਵਾਲੀਆਂ ਨਸਲਾਂ ਦਾ ਖੌਅ ਬਣ ਜਾਣੀ ਹੈ। ਤੁਹਾਡੇ ਜਵਾਕਾਂ ਦੇ ਇੱਥੇ ਹਾਲਾਤ ਮਾੜੇ ਇੰਨੇ ਜੇ ਤੁਸੀਂ ਨਾ ਅੱਜ ਬੋਲੇ। ਯਾਦ ਰੱਖਿਓ ਗੱਲ ਮੇਰੀ। ਆ ਲਾਹਨਤ ਨਹੀਂ ਯਾਰ, ਬੰਦਾ ਮੈਂ ਵੱਢ ਰਿਹਾ ਸ਼ਰੇਆਮ ਆ ਕੇ ਕੁਹਾੜਿਆਂ ਨਾਲ, ਗੜਾਸਿਆਂ ਨਾਲ, ਤੇ ਤੁਸੀਂ ਖੜ ਕੇ ਤਮਾਸ਼ਾ ਦੇਖ ਰਹੇ ਹੋ। ਚਾਰ ਬੰਦੇ ਕਿੱਡੇ ਕੁ ਬਦਮਾਸ਼ ਸੀ, ਐਡਾ ਵੱਡਾ ਪਿੰਡ ਹੈ, ਜੇ ਪਿੰਡ ਪਾ ਨਿਕਲਦਾ ਤਾਂ। ਪਰ ਨਹੀਂ, ਤੁਸੀਂ ਤਾਂ ਸਾਡੀ ਦੁਸ਼ਮਣੀ ਨਾ ਪੈ ਜੇ, ਆਪਾਂ ਕੀ ਲੈਣਾ। ਜਿੱਦੇ ਤੁਹਾਡਾ ਜਵਾਕ ਚਿੱਟੇ ਦਾ ਟੀਕਾ ਲਾ ਕੇ ਘਰੇ ਸੱਥਰ ਪਿਆ ਹੋਇਆ ਨਾ, ਵਿਛਿਆ ਮਰਿਆ ਪਿਆ ਹੋਇਆ, ਉਦੋਂ ਕਿਹੋ ਅਸੀਂ ਕੀ ਲੈਣਾ। ਨਾ ਬੋਲੋ, ਚੁੱਪ ਕਰ ਜਾਓ। ਇਹ ਚੁੱਪ ਨੇ ਤੁਹਾਨੂੰ ਬਚਾਉਣਾ ਨਹੀਂ, ਇਹ ਭੁਲੇਖੇ 'ਚ ਨਾ ਰਹੋ ਕਿਸੇ ਚ। ਤਾਂ ਮੈਂ ਪੰਜਾਬ ਦੇ ਮੁੱਖ ਮੰਤਰੀ ਨੂੰ ਪੁੱਛਣਾ ਚਾਹੁੰਦਾ, ਕੀ ਕਸੂਰ ਸੀ ਇਸ ਬੰਦੇ ਦਾ ਯਾਰ? ਘਾਣਾ ਵਰਗਾ ਜਵਾਨ ਹੈ ਤੇ ਲੱਤਾਂ ਦੋਨੇ ਖਤਮ ਕਰਤੀਆਂ, ਤੁਰੂ ਕਿ ਨਾ ਤੁਰੂ ਕੋਈ ਪਤਾ ਨਹੀਂ। ਕੋਈ ਹੋਊ ਕਾਰਵਾਈ ਇਹਨਾਂ ਦੇ ਉੱਤੇ, ਬੰਦਿਆਂ ਦੇ ਉੱਤੇ? ਫੜ ਲਓਗੇ, ਫੜਦੇ ਮਗਰੋਂ ਚਿੱਟੇ ਵਾਲਾ ਉਹਦੀ ਜ਼ਮਾਨਤ ਪਹਿਲਾਂ ਹੋ ਜਾਂਦੀ ਹੈ, ਉਹ 10 ਦਿਨਾਂ ਬਾਅਦ ਬਾਹਰ ਆ ਜਾਂਦਾ, ਉਹ ਆ ਕੇ ਫਿਰ ਦੁੱਗਣਾ ਚੁੱਕਣਾ ਚੱਕ ਕੇ ਮੇਰਾ ਕੀ ਕਰਤਾ ਇਹਨਾਂ ਨੇ, ਅੰਦਰੋਂ ਹੋਰ ਬੰਦਿਆਂ ਨਾਲ ਲਿੰਕ ਬਣਾਇਆ ਹੁੰਦਾ। ਸੋ ਮੈਂ ਪੰਜਾਬ ਦੇ ਲੋਕਾਂ ਨੂੰ ਹੱਥ ਬੰਨ੍ਹ ਕੇ ਅਪੀਲ ਹੈ ਮੇਰੀ ਵੀ ਕੋਈ ਰਾਹ ਖੜੇ ਕਿਸੇ ਨੂੰ ਸੜਕ ਤੇ ਕੋਈ ਚਾਰ ਬੰਦੇ ਘੇਰ ਕੇ ਕੁੱਟੀ ਜਾਂਦੇ ਆ, ਆਪਾਂ ਖੜ ਕੇ ਵੀਡੀਓ ਬਣਾਉਣ ਲੱਗ ਜਾਂਦੇ ਆ, ਤਮਾਸ਼ਾ ਦੇਖਣ ਲੱਗ ਜਾਂਦੇ ਆ, ਐਂ ਖੜੇ ਰਹਿੰਦੇ ਆ। ਆਪਣੇ ਲੋਕਾਂ ਦਾ, ਆਪਣੇ ਬੰਦਿਆਂ ਦਾ ਸਾਥ ਦਿਆ ਕਰੋ, ਨਾਲ ਖੜਿਆ ਕਰੋ। ਬੰਦਿਆਂ ਮੂਹਰੇ ਕੋਈ ਚਾਰ ਬੰਦੇ ਗੁੰਡੇ ਕੋਈ ਬਾਹਲੀ ਵੱਡੀ ਚੀਜ਼ ਨਹੀਂ ਹੁੰਦੀ। ਜਿੱਥੇ ਬੰਦੇ ਇੱਕ ਬੰਦਾ ਲਲਕਾਰਾ ਵੀ ਮਾਰਦੇ ਨਾ, ਤਾਂ ਜਿੰਨੇ ਮਰਜ਼ੀ ਹਥਿਆਰਬੰਦ ਬੰਦੇ ਹੋਣ, ਬੰਦੇ ਛੱਡ ਕੇ ਤੁਰ ਜਾਂਦੇ ਆ। ਅੱਜ ਮੇਰੇ ਗੋਲੀਆਂ ਮਾਰ ਰਹੇ ਸੀ ਨਾ ਬੰਦੇ, ਮੇਰੇ ਅੱਜ ਵੀ ਯਾਦ ਆ, ਇੱਕ ਬੰਦੇ ਨੇ ਲਲਕਾਰਾ ਮਾਰਿਆ ਸੀਗਾ ਖੇਤਾਂ 'ਚ ਦੂਰੋਂ ਭੱਜ ਕੇ, ਕਹੀ ਸੀ ਬੰਦੇ ਦੇ ਕੋਲੇ, ਇੱਕ ਬੰਦੇ ਲਲਕਾਰੇ ਦੂਜੇ ਬੰਦੇ ਪਿੱਛੇ ਹਟ ਗਏ ਸੀ।
ਬਹੁਤ ਫਰਕ ਪੈਂਦਾ ਆਪਣੇ ਬੰਦੇ ਨਾਲ ਖੜਾ ਕਰੋ, ਆਹ ਨਾ ਕੰਮ ਕਰੋ, ਇੰਨੀ ਬੁਜ਼ਦਿਲੀ ਨਾ ਦਿਖਾਓ। ਇਹ ਬੁਜ਼ਦਿਲੀ ਤੁਹਾਡੀ ਮੌਤ ਦਾ ਕਾਰਨ ਬਣਨੀ ਹੈ, ਬੁਜ਼ਦਿਲੀ ਤੁਹਾਡੇ ਜਵਾਕਾਂ ਦੀ ਮੌਤ ਦਾ ਕਾਰਨ ਬਣਨੀ ਹੈ। ਸੋ ਦੇਖਦੇ ਆ ਕਿੰਨੇ ਚਿਰ ਚ ਬਠਿੰਡਾ ਪ੍ਰਸ਼ਾਸਨ, ਬਠਿੰਡੇ ਦੇ ਐਸਐਸਪੀ, ਡੀਜੀਪੀ ਜਾਂ ਪੰਜਾਬ ਦਾ ਮੁੱਖ ਮੰਤਰੀ ਇਹ ਕਾਰਵਾਈ ਕਰਦਾ ਤੇ ਇਕੱਲੇ ਡਰਾਮੇ, ਇਕੱਲੇ ਚੁਟਕਲੇ ਕਹਾਣੀਆਂ ਸੁਣਾ ਕੇ ਲੋਕਾਂ ਨੂੰ ਗੁੰਮਰਾਹ ਨਾ ਕਰੋ।